ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ ਛੋਟੇ ਸਿੱਧੂ ਮੂਸੇਵਾਲੇ ਦਾ ਪਹਿਲਾ ਜਨਮ ਦਿਨ ਹੈ ਤੇ ਦੂਰੋਂ ਦੂਰੋਂ ਲੋਕ ਉਹਨਾਂ ਦੀ ਹਵੇਲੀ ਦੇ ਵਿੱਚ ਪਹੁੰਚ ਰਹੇ ਨੇ ਤੇ ਸਜਾਵਟ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕੀਤੀ ਗਈ ਹੈ। ਦੂਰੋਂ ਦੂਰੋਂ ਫੈਨਸ ਉਹਨਾਂ ਦੇ ਪਹੁੰਚ ਰਹੇ ਨੇ, ਇੱਥੇ ਆ ਕੇ ਕੇਕ ਕੱਟ ਰਹੇ ਨੇ, ਉਹਨਾਂ ਦਾ ਬਰਥਡੇ ਮਨਾ ਰਹੇ ਨੇ। ਤਾਂ ਇੱਥੇ ਛੋਟੇ ਸਿੱਧੂ ਵਾਲੇ ਦੀਆਂ ਜਿਹੜੀਆਂ ਫੋਟੋਜ਼ ਵੀ ਲਾਈਆਂ ਗਈਆਂ ਨੇ ਤੇ ਸਿੱਧੂ ਮੂਸੇਵਾਲਾ ਦੀਆਂ ਜਿਹੜੀਆਂ ਫੋਟੋਜ਼ ਨੇ ਉਹ ਵੀ ਲਾਈਆਂ ਗਈਆਂ ਨੇ। ਤੇ ਪ੍ਰੋਪਰ ਉਹਨਾਂ ਦੀ ਇੱਕ ਸਟਾਰਟਿੰਗ ਜਿੱਥੋਂ ਹੋਈ ਸੀ, ਹਿਸਟਰੀ ਵੀ ਮੈਂ ਤੁਹਾਨੂੰ ਥੋੜ੍ਹੀ ਇੱਕ ਵਾਰ ਦਿਖਾਉਣਾ ਚਾਹੂੰਗਾ। 2000 ਤੋਂ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਟਾਰਟ ਕੀਤਾ ਸੀ ਤੇ ਉਸ ਤੋਂ ਬਾਅਦ ਵੱਖਰੇ ਵੱਖਰੇ ਇੱਥੇ ਜਿਹੜੇ ਬੋਰਡ ਲਾਏ ਗਏ ਨੇ, ਪੂਰੀ ਉਹਨਾਂ ਦੀ ਜਿਹੜੀ ਹਿਸਟਰੀ ਆ ਮਿਊਜ਼ਿਕ ਦੀ, ਮਿਊਜ਼ਿਕ ਹਿਸਟਰੀ ਆ, ਪ੍ਰੋਪਰ ਚੰਗੇ ਤਰੀਕੇ ਨਾਲ ਦਿਖਾਈ ਗਈ ਹੈ। ਤੇ ਸਜਾਵਟਾਂ ਤੁਹਾਨੂੰ ਮੈਂ ਦਿਖਾ ਸਕਦਾ ਇੱਕ ਵਾਰੀ ਫਿਰ। ਇੱਧਰ ਮੈਂ ਚਾਹੂੰਗਾ ਵੀ ਇੱਕ ਵਾਰੀ ਕੈਮਰਾ ਮਾਰਿਆ ਜਾਵੇ ਕਿਸ ਤਰੀਕੇ ਦੇ ਨਾਲ ਇਹ ਬੈਲੂਨਸ ਜਿਹੜੇ ਲਾਏ ਗਏ ਨੇ, ਇੱਥੇ ਸਜਾਵਟਾਂ ਕੀਤੀਆਂ ਗਈਆਂ ਨੇ। ਸੋ ਦੂਰੋਂ ਦੂਰੋਂ ਉਹਨਾਂ ਦੇ ਫੈਨਸ, ਉਹਨਾਂ ਦੇ ਚਾਹਣ ਵਾਲੇ ਇੱਥੇ ਆ ਰਹੇ ਨੇ, ਕੇਕ ਕੱਟਦੇ ਪਏ ਨੇ, ਇੱਕ ਦੂਜੇ ਨੂੰ ਖਵਾ ਰਹੇ ਨੇ। ਤੇ ਇੱਧਰ ਬਾਈ ਹੁਣੀ ਵੀ ਇੱਥੇ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੌਰਵ ਸ਼ਰਮਾ ਜੀ।
ਕਿੱਥੋਂ ਆਏ ਹੋ?
ਅਸੀਂ ਸਰ ਗੁਰਦਾਸਪੁਰ ਤੋਂ ਆਏ ਹਾਂ।
ਅੱਛਾ, ਸਪੈਸ਼ਲ ਇੱਥੇ ਬਰਥਡੇ ਸੈਲੀਬ੍ਰੇਟ ਕਰਨ ਆਏ ਹੋ?
ਬਰਥਡੇ ਸੈਲੀਬ੍ਰੇਟ ਕਰਨ ਵਾਸਤੇ ਹੀ ਅਸੀਂ ਆਏ ਹਾਂ ਗੁਰਦਾਸਪੁਰ ਤੋਂ। ਸਾਡਾ ਬੇਟਾ ਉਹਨਾਂ ਦਾ ਬਹੁਤ ਵੱਡਾ ਫੈਨ ਸੀਗਾ। ਇਹ ਰਾਤ 2 ਵਜੇ ਦਾ ਉੱਠਿਆ ਜੀ।
ਅੱਛਾ।
2 ਵਜੇ ਦੇ ਉੱਠ ਕੇ ਅਸੀਂ ਮਤਲਬ 5-6 ਘੰਟੇ ਦਾ ਸਫ਼ਰ ਕਰਕੇ ਤੇ ਹੁਣ ਇੱਥੇ ਪੁੱਜੇ ਹਾਂ ਜੀ। ਤੇ ਆਪਣੇ ਵੱਲੋਂ ਸਿੱਧੂ ਪਰਿਵਾਰ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹਾਂਗੇ ਤੇ ਪਰਮਾਤਮਾ ਅੱਗੇ ਇਹੀ ਮੰਗ ਕਰਾਂਗੇ ਵੀ ਜਿਹੜੇ ਕੰਮ ਵੱਡਾ ਸਿੱਧੂ ਛੱਡ ਕੇ ਗਿਆ ਸੀਗਾ, ਉਹ ਛੋਟਾ ਵਾਲਾ ਪੂਰੇ ਕਰੇ।
ਤੁਸੀਂ ਵੀ ਮੈਨੂੰ ਲੱਗਦਾ ਕਾਫੀ ਵੱਡੇ ਫੈਨ ਹੋ।
ਹਾਂਜੀ ਸਰ, ਅਸੀਂ ਬਹੁਤ ਵੱਡੇ ਫੈਨ ਹਾਂ, ਸਾਰੇ ਗਾਣੇ ਉਹਨਾਂ ਦੇ ਸੁਣੀਦੇ ਆ।
ਮਾਰਿਆ। ਅੱਛਾ, ਇਸ ਤੋਂ ਪਹਿਲਾਂ ਵੀ ਤੁਸੀਂ ਹਵੇਲੀ ਦੇ ਵਿੱਚ ਆ ਚੁੱਕੇ ਹੋ?
ਨਹੀਂ ਸਰ, ਅਸੀਂ ਫਸਟ ਟਾਈਮ ਆਏ ਹਾਂ। ਅੱਜ ਬੇਟੇ ਦੇ ਬਰਥਡੇ ਕਰਕੇ ਅਸੀਂ ਫਸਟ ਟਾਈਮ ਹੀ ਆਏ ਹਾਂ। ਪਹਿਲਾਂ ਅਸੀਂ ਕਦੀ ਹਵੇਲੀ ਨਹੀਂ ਆਏ, ਅੱਜ ਫਸਟ ਟਾਈਮ ਹੀ ਆਏ ਹਾਂ।
ਅੱਛਾ, ਜੇ ਅੱਜ ਵੈਸੇ ਦੇਖਿਆ ਜਾਵੇ ਵੀ ਕੰਮਕਾਜ ਵਾਲੇ ਤੁਸੀਂ ਲੋਕ ਹੋ ਨਾ, ਅੱਜ ਹੈ ਵੀ ਮੰਡੇ ਆ, ਸੋਮਵਾਰ ਆ, ਤੇ ਕੰਮ ਛੱਡ ਕੇ ਆਏ ਹੋ?
ਹਾਂਜੀ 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 ਹਾਂਜੀ। ਕੰਮ ਛੱਡ ਕੇ ਜੀ, ਸਾਡੀ ਸ਼ੋਪਸ ਹੈਗੀ, ਅਸੀਂ ਕਲੋਜ਼ ਕਰਕੇ ਤੇ ਫਿਰ ਆਏ ਹੋਏ ਹਾਂ ਸਪੈਸ਼ਲ ਬਰਥਡੇ ਦੀਆਂ ਵਧਾਈਆਂ ਦੇਣ ਵਾਸਤੇ ਉਹਨਾਂ ਨੂੰ ਜੀ।
ਕੌਣ ਕੌਣ ਨਾਲ ਆਇਆ ਤੁਹਾਡੇ?
ਮੇਰੀ ਵਾਈਫ ਆਏ ਨੇ, ਇਹ ਮੇਰੀ ਬੇਟੀ ਹੈ, ਛੋਟਾ ਬੇਟਾ ਹੈ, ਮੇਰੇ ਮਦਰ ਜੀ ਆਏ ਨੇ।
ਅੱਛਾ, ਤੁਹਾਡੇ ਮਦਰ ਵੀ ਨਾਲ ਆਏ ਨੇ।
ਹਾਂਜੀ, ਮਦਰ ਜੀ ਵੀ ਉਹਨਾਂ ਦੇ ਨਾਲ।
ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਹਾਨੂੰ ਕਿਵੇਂ ਲੱਗਾ ਕਿ ਮੈਨੂੰ ਵੀ ਜਾਣਾ ਚਾਹੀਦਾ? ਕਿਉਂਕਿ ਜੇ ਦੇਖਿਆ ਜਾਵੇ ਜ਼ਿਆਦਾ ਯੰਗਸਟਰ ਉੱਥੇ ਆਉਂਦੇ ਨੇ ਨਾ, ਤੇ ਤੁਹਾਨੂੰ ਕਿਵੇਂ ਲੱਗਾ ਵੀ ਮੈਂ ਵੀ ਜਾਣਾ ਆ? ਤੁਸੀਂ ਆਪ ਕਿਹਾ ਸੀ ਜਾਂ ਤੁਹਾਨੂੰ ਨਾਲ ਲੈ ਕੇ ਆਏ ਨੇ?
ਨਹੀਂ ਨਹੀਂ, ਮੈਨੂੰ ਨਾਲ ਲੈ ਕੇ ਆਏ ਨੇ। ਕਹਿੰਦੇ ਮੰਮੀ ਜੀ ਤੁਸੀਂ ਵੀ ਚਲੋ। ਹਾਂਜੀ, ਮੇਰਾ ਬੇਟਾ ਇਹੋ ਹੀ ਆ ਅਤੇ ਜਿੱਥੇ ਜਾਂਦਾ ਮੈਨੂੰ ਨਾਲ ਲੈ ਕੇ ਜਾਂਦਾ।
ਤੇ ਕਿਵੇਂ ਲੱਗ ਰਿਹਾ ਇੱਥੇ ਆ ਕੇ ਅੱਜ ਪਹਿਲੀ ਵਾਰ ਤੁਸੀਂ ਹਵੇਲੀ?
ਹਾਂ, ਦੁੱਖ ਵੀ ਹੋਣ ਡਿਆ ਦਾ ਜਦੋਂ ਉਹਨਾਂ ਦੀਆਂ ਗੱਡੀਆਂ ਗੁੱਡੀਆਂ ਵੇਖੋ, ਪਰਿਵਾਰ ਕਿੰਨਾ ਦੁਖੀ ਹੋਏਗਾ, ਹੈ ਨਾ। ਚਲੋ ਪਰਮਾਤਮਾ ਨੇ ਉਹਨਾਂ ਨੂੰ ਛੋਟਾ ਸਿੱਧੂ ਦੇ ਦਿੱਤਾ, ਉਹ ਖੁਸ਼ੀਆਂ ਉਹਨਾਂ ਨੂੰ ਦਿਖਾਏ।
ਹੈ ਨਾ, ਹੋਰ ਕੁਛ ਨਹੀਂ ਕਹਿ ਸਕਦੇ।
ਅੱਛਾ ਬਾਈ ਜੀ, ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ?
ਨਹੀਂ, ਹਾਲੇ ਤੱਕ ਤੇ ਨਹੀਂ ਹੋਈ ਜੀ। ਉਹ ਕਿਤੇ ਦੱਸ ਰਹੇ ਕਿਤੇ ਬਾਹਰ ਗਏ ਹੋਏ ਆ ਪਰਿਵਾਰ ਵਾਲੇ, ਕਿਤੇ ਮੈਰਿਜ ਫੰਕਸ਼ਨ 'ਤੇ ਗਏ ਹੋਏ ਆ ਤੇ ਅਜੇ ਉਹਨਾਂ ਦੀ ਵੇਟ ਹੀ ਕਰ ਰਹੇ ਆ, ਅਜੇ ਆਏ ਨਹੀਂ।
ਅੱਛਾ, ਉਹਨਾਂ ਨੂੰ ਮਿਲ ਕੇ ਜਾਓਗੇ ਮਤਲਬ?
ਹਾਂਜੀ ਹਾਂਜੀ, ਉਹਨਾਂ ਨੂੰ ਮਿਲ ਕੇ ਜਾਵਾਂਗੇ ਸਰ।
ਅੱਛਾ, ਜਿੱਦਾਂ ਤੁਸੀਂ ਦੱਸਿਆ ਵੀ ਬੇਟਾ ਤੁਹਾਡਾ 2 ਵਜੇ ਦਾ ਉੱਠਿਆ ਹੋਇਆ ਨਾ, ਤੇ ਤੁਰੇ ਕਿੰਨੇ ਵਜੇ ਉੱਥੋਂ ਗੁਰਦਾਸਪੁਰ ਤੋਂ?
ਹਾਂ, ਰਾਤ 2 ਵਜੇ ਦੇ ਸਾਰੇ ਅਸੀਂ ਗੁਰਦਾਸਪੁਰੋਂ ਪੂਰੇ 4 ਵਜੇ ਤੁਰੇ ਸੀਗੇ ਜੀ।
ਤੜਕੇ।
ਹਾਂਜੀ, ਤੇ 9, 9:15, 9:30 ਅਸੀਂ ਇੱਥੇ ਪੁੱਜੇ ਹੋਏ ਹਾਂ।
ਜੇ ਆਪਾਂ ਇੱਦਾਂ ਹਿਸਾਬ ਲਾਈਏ ਤਾਂ ਦੂਸਰਾ ਪਾਸਾ ਪੈ ਜਾਂਦਾ ਹੈ ਪੰਜਾਬ ਦਾ।
ਦੂਸਰਾ ਪਾਸਾ ਪੈ ਜਾਂਦਾ ਜੀ, ਉਹ ਮਾਝਾ ਪੈ ਗਿਆ ਤੇ ਇੱਧਰ ਤੁਹਾਡੇ ਮਾਨਸੇ ਵਾਲੀ ਸਾਈਡ ਦੇਖੋ ਕਿੰਨਾ ਅਸੀਂ ਮਤਲਬ ਆਏ ਹਾਂ, ਚਾਅ ਸੀਗਾ ਮਨ 'ਚ, ਇਸ ਕਰਕੇ ਆਏ ਹਾਂ ਜੀ।
ਤਾਂ ਇੱਕ ਵਾਰ ਫਿਰ ਮੈਂ ਚਾਹੂੰਗਾ ਵੀ ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ ਕਿਸ ਤਰੀਕੇ ਦੇ ਨਾਲ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਸਜਾਵਟ ਕੀਤੀ ਗਈ ਹੈ। ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਫੋਟੋਸ ਲਾਈਆਂ ਗਈਆਂ ਨੇ, ਉਸ ਤੋਂ ਬਾਅਦ ਛੋਟੇ ਸਿੱਧੂ ਦੀਆਂ ਜਿਹੜੀਆਂ ਆ ਉਹ ਵੀ ਨਾਲ ਫੋਟੋਸ ਲਾਈਆਂ ਗਈਆਂ ਨੇ। ਆ ਹੋਲੀ ਦੀ ਫੋਟੋ ਇੱਕ ਰੀਸੈਂਟਲੀ ਜਿਹੜੀ ਉਹਨਾਂ ਨੇ ਪੋਸਟ ਕੀਤੀ ਸੀਗੀ, ਇਹ ਹੋਲੀ ਦੀ ਫੋਟੋ ਹੈ ਛੋਟੇ ਸਿੱਧੂ ਦੀ। ਤਾਂ ਇੱਕ ਤਸਵੀਰ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ, ਇਹ ਹੈ ਛੋਟੇ ਸਿੱਧੂ ਦੀ ਫੋਟੋ, ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੀ ਬਚਪਨ ਦੀ ਫੋਟੋ। ਤਾਂ ਇੱਕੋ ਹੀ ਚੀਜ਼ ਹੈ, ਇੱਕੋ ਜਿਹੀ ਸ਼ਕਲ ਹੈ। ਇਹ ਸਿੱਧੂ ਮੂਸੇਵਾਲਾ ਦੀ ਫੋਟੋ ਹੈ ਤੇ ਇਹ ਛੋਟੇ ਸਿੱਧੂ ਦੀ ਫੋਟੋ ਹੈ। ਸੋ ਦੇਖ ਸਕਦੇ ਹੋ ਇੱਕੋ ਚੀਜ਼ ਹੈ, ਇੱਕੋ ਮੁਹਾਂਦਰਾ ਹੈ, ਇੱਕੋ ਸ਼ਕਲ ਦੇ ਵਿੱਚ ਸਿੱਧੂ ਮੂਸੇਵਾਲਾ ਵਾਪਸ ਆਇਆ ਹੈ। ਤੇ ਇਸ ਤੋਂ ਬਾਅਦ ਜਿੰਨੇ ਵੀ ਹੋਰ ਉਹਨਾਂ ਦੇ ਜਿਹੜੇ ਫੈਨਸ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।